ਤੇ ਬਾਈ ਜੀ ਦਿਖਾਉਣਾ ਤੁਹਾਨੂੰ ਅੱਗੇ ਜਿੱਥੇ ਕਿਸਾਨ ਵੀਰ ਬੀਜ ਵਗੈਰਾ ਲੈਂਦੇ ਆਗੇ, ਪਸ਼ੂ ਪਾਲਣ ਮੇਲਾ 13-14 ਸਤੰਬਰ। ਤੇ ਇੱਥੇ ਸਾਹਮਣੇ ਆ ਗਿਆ ਜੀ ਪਸ਼ੂ ਆਹਾਰ ਵਿਭਾਗ, ਜਿੱਥੇ ਪਸ਼ੂਆਂ ਦਾ ਖਾਣਾ ਪਾਣੀ ਵਗੈਰਾ ਕਿਵੇਂ ਉਹ ਆ। ਤੇ ਦੇਖ ਸਕਦੇ ਹੋ ਤੁਸੀਂ ਕਿਸਾਨ ਵੀਰਾਂ ਦੇ ਹੱਥਾਂ ਦੇ ਵਿੱਚ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਝੋਲੇ ਨੇਗੇ। ਤੇ ਇੱਧਰਲੇ ਪਾਸੇ ਵਧੀਆ ਵਧੀਆ ਬਾਈ, ਚੜ੍ਹਦੀ ਕਲਾ ਜੀ, ਹੋਰ ਠੀਕ ਹੋ ਬਾਈ? ਤੇ ਇੱਧਰਲੇ ਪਾਸੇ ਜੀ ਆਪਾਂ ਤੁਹਾਨੂੰ ਦਿਖਾ ਕੇ ਲਿਆਉਣੇ ਆ ਜਿੱਥੋਂ ਕਿਸਾਨਾਂ ਨੂੰ ਜਿਹੜੇ ਬੀਜ ਵਗੈਰਾ ਨੇਗੇ, ਕਿਸਾਨ ਵੀਰ ਬੀਜ ਵਗੈਰਾ ਲੈਂਦੇ ਨੇਗੇ, ਤੇ ਉਹ ਦਿਖਾ ਕੇ ਲਿਆਉਣੇ ਆ ਭਰਾਵੋ ਤੁਹਾਨੂੰ। ਆ ਜਾਓ ਬਾਈ, ਅੱਗੇ ਵਧਦੇ ਆਂਗੇ ਆਪਾਂ। ਹਾਂਜੀ ਬਾਈ ਜੀ, PAU Ludhiana ਮੇਲੇ ਤੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ। ਤੇ ਆਪਾਂ ਦੇਖੋ ਵੀ ਬਾਈ ਕਿਸਾਨ ਵੀਰ ਬਹੁਤ ਦੂਰੋਂ ਦੂਰੋਂ ਆਏ ਹੋਏ ਨੇ ਇੱਥੇ। ਤੇ ਨਾਲ ਹੀ ਕਿਸਾਨ ਵੀਰਾਂ ਵੱਲੋਂ ਬਾਈ ਜੀ ਇੱਥੋਂ ਜਿਹੜੇ ਬੀਜ ਵਗੈਰਾ ਨੇ ਉਹਨਾਂ ਦੀ ਖਰੀਦਦਾਰੀ ਕਰਕੇ ਉਹਨਾਂ ਨੂੰ ਲਿਆਇਆ ਜਾ ਰਿਹਾ, ਜਿਵੇਂ ਨਵੇਂ ਨਵੇਂ ਬੀਜ ਜਿਹੜੇ ਆਏ ਨੇਗੇ ਤੇ ਉਹ ਬਾਈ ਕਿਸਾਨ ਵੀਰਾਂ ਵੱਲੋਂ ਲਿਜਾਏ ਜਾ ਰਹੇ ਨੇਗੇ। ਤੇ ਅੱਗੇ ਦਿਖਾਉਣੇ ਆਗੇ ਤੁਹਾਨੂੰ ਮੇਲੇ ਦਾ ਹੋਰ ਵੀ ਦ੍ਰਿਸ਼, ਜਿਵੇਂ ਆ ਕਿਸਾਨ ਵੀਰਾਂ ਵੱਲੋਂ ਬਾਈ ਖੇਤਾਂ ਦੇ ਵਿੱਚ ਸਬਜ਼ੀਆਂ ਦੇ ਬੀਜਾਂ ਦੀ ਜਿਹੜੀ ਕਿੱਟ ਆ ਗਈ, ਉਹ ਲਿਆਈ ਜਾ ਰਹੀ। ਹੋਰ ਬਾਈ ਠੀਕ ਹੋ? ਤੇ ਦੇਖ ਸਕਦੇ ਹੋ ਭਰਾਵੋ ਤੁਸੀਂ ਬਾਈ ਕਿਸਾਨ ਵੀਰ। ਜਿਵੇਂ ਬਾਈ ਆਲੂਆਂ ਵਗੈਰਾ ਦਾ ਜਿਹੜਾ ਬੀਜ ਹੈਗਾ ਉਹ ਕਿਸਾਨ ਵੀਰ ਲਈ ਆਉਂਦੇ ਨੇਗੇ ਇੱਥੋਂ। ਤੇ ਇਸੇ ਤਰ੍ਹਾਂ ਕਣਕ ਦੇ ਨਵੇਂ ਨਵੇਂ ਬੀਜ ਕਿਸਾਨ ਵੀਰ ਇੱਥੋਂ ਲਿਆ ਰਹੇ ਨੇ, ਕਿਉਂਕਿ ਯੂਨੀਵਰਸਿਟੀ ਦੇ ਵਿੱਚੋਂ ਜਿਹੜੀਆਂ ਸ਼ੁੱਧ ਵੈਰਾਈਟੀਆਂ ਨੇ ਉਹ ਮਿਲਦੀਆਂ ਨੇਗੀਆਂ।
ਦੇਖੋ ਬਾਈ ਜੀ, ਇੱਥੇ ਬੀਜ ਨੇ ਜਿਹੜੇ ਕਿਸਾਨ ਵੀਰਾਂ ਵੱਲੋਂ ਬਾਈ ਐ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਬੀਜ ਲਏ ਜਾ ਰਹੇ ਆ ਭਰਾਵੋ। ਤੇ ਦੇਖੋ ਬਾਈ, ਕਿੰਨੀ ਕਿੰਨੀ ਲੰਬੀ ਲਾਈਨ ਆ ਗਈ, ਵੀ ਕਿੰਨਾ ਕਿੰਨਾ ਸਮਾਂ ਬਾਈ ਲੋਕਾਂ ਨੂੰ ਉਹ ਹੁੰਦਾਗਾ, ਲਾਈਨ ਦੇ ਵਿੱਚ ਲੱਗਣਾ ਪੈਂਦਾਗਾ। ਸਾਰੇ ਕਿਸਾਨ ਵੀਰ ਦੇਖ ਲਓ ਭਰਾਵੋ, ਇੱਥੋਂ ਜਿਹੜੇ ਬੀਜ ਵਗੈਰਾ ਨੇ ਲੈਣ ਆਉਂਦੇ ਹੈਗੇ। ਤੇ ਨਾਲ ਹੀ ਬੀਜਾਂ ਕੋਲੇ ਬਾਈ ਜਿਹੜੀਆਂ ਕਿ ਬੀਜਾਂ ਬੂਜਾਂ ਵਾਲੀਆਂ ਕਿੱਟਾਂ ਨੇਗੀਆਂ, ਉਹ ਸਾਰੀਆਂ ਲੈ ਕੇ ਲੋਕ ਰੱਖੀ ਖੜੇ ਹੈਗੇ। ਤੇ ਆਹ ਖੜੇ ਨੇ ਜੀ। ਤੇ ਹਜੇ ਜਿਹੜੀਆਂ ਖਿੜਕੀਆਂ ਨੇਗੀਆਂ, ਇਹ ਕੁਝ ਟਾਈਮ ਲਈ ਕਹਿੰਦੇ ਬੰਦ ਆ, ਇਹ ਖਿੜਕੀ ਬੰਦ ਰਹੇਗੀ ਇਸ ਤਰ੍ਹਾਂ ਬਾਈ ਉਹ ਹੈਗਾ। ਤੇ ਕਿਸਾਨ ਵੀਰ ਸਾਰੇ ਬਾਈ ਦੇਖੋ ਬੀਜ ਲੈਣ ਵਾਸਤੇ ਦੇਖ ਲਓ ਬਾਈ ਕਿੰਨੇ ਮਿਹਨਤੀ ਨੇ ਜਿਹੜੇ ਬਾਈ ਆਪਣੇ ਕਿਸਾਨ ਵੀਰ, ਦੇਖ ਲਓ ਭਰਾ।
ਸਾਡੇ ਸਕਿੱਲ ਡਿਵੈਲਪਮੈਂਟ ਸੈਂਟਰ ਤੋਂ ਜਾਂ ਵੈਸੇ ਉਹਦੇ ਕੋਲ ਕਿਸੇ ਪ੍ਰਕਾਰ ਦਾ ਕੋਈ ਆਈਡੀਆ ਹੋਵੇ, ਆਈਡੀਆ ਮੈਂ ਉਹਨੂੰ ਕਹਿੰਦਾ ਕਿ ਤੁਸੀਂ ਕਹਿੰਦੇ ਜੇ ਨਾ ਵੀ ਇਹ ਬੱਚਾ ਬਹੁਤ ਹੁਨਰਮੰਦ ਹੈ, ਇਹ ਬੱਚੇ ਨੇ ਜਰਮਨ ਵਾਲੀ ਮਸ਼ੀਨ ਨੂੰ ਜਿਹੜੀ ਕਿ 25 ਲੱਖ ਦੀ ਸੀ, ਇੱਥੇ ਆ ਕੇ ਉਹਨੇ 5 ਲੱਖ ਦੀ ਬਣਾਤਾ, ਜਾਂ ਉਹਨੇ ਕੋਈ ਨਵੀਂ ਖੇਤੀਬਾੜੀ ਦੇ ਵਿੱਚ ਕਾਢ ਕੱਢਤੀ ਹੈ, ਤਾਂ ਮਿਹਰਬਾਨੀ ਕਰਕੇ ਉਹ ਸਾਡੇ ਕੋਲ ਨੂੰ ਲੈ ਕੇ ਆਓ। ਅਸੀਂ ਉਹਦੀ 5 ਲੱਖ ਤੋਂ ਲੈ ਕੇ 25 ਲੱਖ ਤੱਕ ਦੀ ਮਦਦ ਕਰਾਂਗੇ। ਔਰ ਹੁਣ ਤੱਕ ਸਾਡੇ ਕੋਲ 70 ਬੱਚੇ ਜਿਹੜੇ ਨੇ ਉਹ ਇਹੋ ਜਿਹੀ ਗ੍ਰਾਂਟ ਲੈ ਚੁੱਕੇ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ 11 ਕਰੋੜ ਰੁਪਈਆ ਹੁਣ ਤੱਕ ਉਹਨਾਂ ਮਿਲਿਆ ਔਰ ਉਹਦੇ ਵਿੱਚੋਂ ਕੋਈ ਪੈਸਾ
ਤੂੰ ਵੀ ਲੈਣਾ ਹੈ, ਤੂੰ ਕੀ ਲੈਣਾ? ਮੈਂ ਕਿੱਟ ਲੈਣਾ, ਉਹ ਮੈਂ ਪਰਸੋਂ ਉੱਥੇ ਲੈ ਗਿਆ ਬਰਨਾਲਿਓਂ।
ਹੋਰ ਬਾਈ ਜੀ, ਹੋਰ ਠੀਕ ਹੋ ਜੀ? ਕਿਹੜੇ ਪਿੰਡੋਂ ਆਏ ਹੋ ਬਾਈ ਹੋਰੀਂ?
ਘੁਆਰ ਵਾਲੇ ਤੋਂ ਬਈ।
ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਹੈ? ਫਰੀਦਕੋਟ 'ਚ, ਠੀਕ ਹੈ। ਬੀਜ ਵਗੈਰਾ ਮਿਲ ਗਏ ਜਿਹੜੇ ਲੈਣ ਆਏ ਹੋ, ਕਿਵੇਂ ਹੈ?
ਹਾਂ, ਮੈਂ ਲਈ ਜਾਂਦੇ।
ਹੈਂ? ਉਹ ਭੀੜ ਬਹੁਤ ਆ ਹਨਾ?
ਭੀੜ ਜ਼ਿਆਦਾ।
ਹਾਂ, ਐਂ ਕਹਿੰਦਾ ਵੀ ਨਾ ਕੋਈ ਪੱਖਿਆਂ ਪੁੱਖਿਆਂ ਦਾ ਪ੍ਰਬੰਧ ਆ, ਨਾ ਕੋਈ ਹੋਰ ਹੈ। ਸਿਰਫ ਉਹਦਾ ਦੌਰਾ ਪੈਣ ਵਾਲਾ ਕੰਮ ਹੀ ਹੈ। ਅੱਛਾ, ਆਹ ਲਓ ਭਰਾਵੋ, ਦੇਖ ਲਓ ਬਾਈ, ਬੀਜ ਚੱਕੀ ਆਉਂਦਾ ਬਾਈ। ਬਿਲਕੁਲ ਬਾਈ, ਜਿਹੜੀਆਂ ਕਿੱਟਾਂ ਵਗੈਰਾ ਨੇਗੀਆਂ।
ਹੈਲੋ, ਤੇਰਾ ਤਾਂ ਯੂਨੀਵਰਸਿਟੀ ਨਹੀਂ।
ਜੀ ਰੌਣਕਾਂ ਦੇਖੋ ਮੇਲੇ ਦੇ ਭਰਾਵੋ, ਕਿਸਾਨ ਮੇਲਾ, ਪੰਜਾਬ ਯੂਨੀਵਰਸਿਟੀ ਲੁਧਿਆਣਾ।
ਜਿੰਨੇ ਜਵਾਕ ਜੇ ਫਿਰਦੇ ਸਿੱਖਦੇ, ਸਾਰੇ ਬਾਹਰ ਦੇ ਆ ਨਾ ਇੱਥੇ।
ਨਹੀਂ, ਇੱਥੇ ਲੋਕਲ ਬਹੁਤ ਨੇ।
ਆਪਣੇ ਦਾ ਪਰਚਾ ਇਕੱਠਾ ਕਰਨ ਦੀ ਹੈ ਨਾਲਾ ਵੀਡੀਓ ਆਇਆ।
ਹੈਂ?
ਸੁੱਖੀ, ਇੱਕ ਗੱਲ ਵੇਖੀ ਤੂੰ?
ਹਾਂ।
ਜਿੰਨੇ ਯੂਨੀਵਰਸਿਟੀ 'ਚ ਐਡਮਿਸ਼ਨ ਲਈ ਆ ਬੱਚਿਆਂ ਨੇ, ਸਾਰੇ ਬਾਹਰ ਦੇ ਆ ਨਿੱਕੇ ਨਿੱਕੇ, ਕੋਈ ਨੇਪਾਲ ਦਾ, ਕੋਈ ਬਿਹਾਰ ਦਾ, ਕੋਈ ਕਿੱਥੋਂ ਦਾ।
ਹਾਂ। ਹਾਂ।
ਤੇ ਆਪਣੇ ਵਾਲੇ ਹੱਥਾਂ 'ਚ ਆ ਕੱਲੇ ਪਰਚੇ ਅੱਜ ਮੇਲੇ ਵਾਲੇ।
ਹਾਂ।
ਕਹਿੰਦੇ ਨੌਕਰੀ ਨਹੀਂ ਮਿਲਦੀ ਕੋਈ, ਵੀ ਪੜ੍ਹਾਈ ਨਹੀਂ ਕਰਦਾ, ਨੌਕਰੀ ਮਿਲੇ ਕਿੱਥੋਂ?
ਨੌਕਰੀ ਕੀ ਤੱਕ ਮਿਲੂ ਹੈ? ਸਹੀ ਗੱਲ ਆ ਬਾਈ, ਮੁੰਡੇ ਦੀ ਗੱਲ 'ਚ ਭਰਾਵੋ ਤੰਤ ਹੈ ਤੇ ਗੱਲ ਇਹਦੀ।
ਪਾਏ ਬਾਹਰ ਦੇ ਆ ਸਾਰੇ।
ਸਹੀ ਗੱਲ ਹੈ।
ਤੇ ਆਪਣੇ ਵਾਲਿਆਂ ਦੇ ਹੱਥਾਂ 'ਚ ਆਹ ਪਰਚੇ ਆ ਦਵਾਈਆਂ ਵਾਲੇ ਤੇ ਹੋਰ ਹੋ ਗਏ।
ਤੁਸੀਂ ਫਿਰ ਤੜਕੇ ਦੀ ਇਹੀ ਰਿਜ਼ਲਟ ਕੱਢਿਆ?
ਮੈਂ ਤਾਂ ਬਾਈ ਬਾਹਲਾ ਡੂੰਘਾ ਜਾਣਾ, ਮੈਂ ਤਾਂ ਜੜਾਂ ਤੋਂ ਹੀ ਜਾਣਾ। ਲੋਕ ਆ ਤੁਸੀਂ ਦੁਕਾਨਾਂ ਦਕੂਨਾਂ ਨਹੀਂ ਝਾਕੀ ਜਾਂਦੇ, ਮੈਂ ਹੋਰ ਚੀਜ਼ ਨੋਟਿਸ ਕਰੀ ਜਾਂਦਾ।
ਅੱਛਾ।
ਬਈ ਐਡੀ ਤਗੜੀ ਯੂਨੀਵਰਸਿਟੀ ਆ।
ਹਾਂ।
ਇਹ ਗੁੰਮਨਾਮ ਕਾਹਤੋਂ ਆ?
ਹਾਂ।
ਹਰੇਕ ਕਿਸਾਨ ਦੇ ਤੱਕ ਕਿਉਂ ਨਹੀਂ ਗਈ ਇਹ?
ਠੀਕ ਹੈ।
ਇਹ ਮੇਲਾ ਸਾਲ ਤੇ ਕਿਉਂ ਆਉਂਦਾ? ਹਰ ਮਹੀਨੇ ਕਿਉਂ ਨਹੀਂ ਮੇਲਾ ਹੁੰਦਾ ਬਈ ਇਹ?
ਅੱਛਾ।
ਹਾਂ, ਹਰ ਮਹੀਨੇ ਮੇਲਾ ਹੋਵੇ ਬਈ ਇਹ।
ਵੀ ਚੱਕਰ ਕੀ ਹੈ?
ਹਾਂ।
ਸਿੱਧਾ ਬਾਈ ਹੋਰੀਂ ਆ ਗਏ। ਬਾਈ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਜੀ? ਚੜ੍ਹਦੀ ਕਲਾ ਜੀ। ਵਧੀਆ, ਵਧੀਆ, ਵਧੀਆ। ਹੋਰ ਜੀ ਉਤਰ ਹੈ ਜੀ?
ਰਾਜ ਦੀ ਬਰਨਾਲੇ ਵੀਡੀਓ।
ਹਾਂ, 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 ਉੱਥੋਂ ਵਾਲੇ ਬਾਈ, ਹੋਰ ਠੀਕ ਹੋ? ਚੜ੍ਹਦੀ ਕਲਾ ਸਭ? ਵਧੀਆ, ਵਧੀਆ ਬਾਈ, ਵਧੀਆ, ਵਧੀਆ। ਘਰ ਪਰਿਵਾਰ ਠੀਕ ਹੈ? ਚਲੋ ਵਧੀਆ, ਦੇਖ ਲਓ ਬਾਈ, ਬਾਈ ਹੋਰੀਂ। ਹੋਰ ਵੀ ਹੋਰ ਠੀਕ ਹੈ? ਚਲੋ ਠੀਕ ਹੈ ਬਾਈ, ਸਤਿ ਸ੍ਰੀ ਅਕਾਲ। ਹਾਂ, ਹੋਰ ਬਾਈ ਠੀਕ ਹੋ?
ਗਵਾਂਢੀ ਹੈ, ਕੀ ਹਾਲ?
ਚੜ੍ਹਦੀ ਕਲਾ ਬਾਈ ਜੀ। ਹੋਰ ਬਾਈ ਜੀ ਠੀਕ ਹੋ?
ਸੇਖੇ ਤੋਂ ਆ।
ਸੇਖੇ ਤੋਂ ਹੈ? ਠੀਕ ਹੈ, ਠੀਕ ਹੈ, ਠੀਕ ਹੈ। ਕਿਵੇਂ ਲੱਗਿਆ ਮੇਲਾ?
ਪੂਰਾ ਵਧੀਆ ਵੀਰੇ, ਪੂਰਾ।
ਇਹ ਚੀਨ ਤੋਂ ਪੜ੍ਹਨ ਆਏ ਵੇ ਆ ਬੰਦੇ ਇੱਥੇ, ਜਵਾਕ ਮੁੰਡੇ ਕੁੜੀਆਂ। ਠੀਕ ਹੈ। ਅੱਛਾ ਬਾਈ, ਹੁਣ ਤੇਰੇ ਵਾਲੀ ਗੱਲ ਵਿਚਾਲੇ ਰਹਿ ਗਈ ਤੀ।
ਇਹ ਬਾਈ ਲੋਕ ਆ ਨਾ, ਇਹ ਹਰ ਮਹੀਨੇ ਮੇਲਾ ਹੋਣਾ ਚਾਹੀਦਾ।
ਅੱਛਾ, ਹਰ ਮਹੀਨੇ ਇੰਨਾ ਖਰਚ?
ਅੱਜ ਹੀ ਕਿਉਂ ਦੇ ਰਹੇ ਆ?
ਹਾਂ।
ਕਿਉਂ ਭੇਡਾਂ ਨੂੰ ਇਕੱਠਾ ਕਰ ਰਹੇ ਆ?
ਹਾਂ।
ਬਾਰਿਆਂ 'ਚ ਲਾਈਨਾਂ ਖੜੀਆਂ, ਲੋਕ ਡਾਂਗਾਂ ਖਾਈ ਜਾਂਦੇ ਆ ਕਣਕ ਪਿੱਛੇ।
ਸਹੀ ਗੱਲ ਹੈ।
ਇਹ ਇਹਨਾਂ ਨੂੰ ਪਿੰਡੋਂ ਪਿੰਡੀ ਕਿਉਂ ਨਹੀਂ ਮਿਲਦੀ ਬਈ ਕਣਕ?
ਸਹੀ ਗੱਲ ਹੈ।
ਥੋੜ੍ਹੀ ਥੋੜ੍ਹੀ ਦੇ ਦਿਓ, ਪੰਚਾਇਤ ਨੂੰ ਦੇ ਦਿਓ।
ਸਹੀ ਗੱਲ ਹੈ।
ਪੰਚਾਇਤੀ ਥਾਵਾਂ ਤੇ ਬੀਜ ਦਿਓ, ਉੱਥੋਂ ਬੀਜ ਸਾਰੇ ਪਿੰਡ 'ਚ ਆ ਜੇ।
ਅੱਛਾ।
ਆਲੂ ਵਿਚਾਰਿਆਂ ਨੂੰ ਇਹ ਪਤਾ ਨਹੀਂ 2-2 ਘੰਟੇ ਲਾਈਨ 'ਚ ਲੱਗ ਕੇ ਲਿਆਏ।
ਸਹੀ ਗੱਲ ਆ ਬਾਈ, ਬਿਲਕੁਲ ਬਾਈ, ਬਿਲਕੁਲ।
ਐਡੀ ਤਗੜੀ ਯੂਨੀਵਰਸਿਟੀ, ਹਰ ਮਹੀਨੇ ਮੇਲਾ ਹੋਣਾ ਚਾਹੀਦਾ।
ਬਿਲਕੁਲ ਬਾਈ, ਬਿਲਕੁਲ। ਆਲੂ ਇਹ ਕਿੰਨੇ ਕੁ ਦਾ ਹੋਊ ਗੱਟਾ ਯਾਰ? ਮੈਂ ਵੀ ਲੈ ਜਾਵਾਂ, ਕਹਿੰਦਾ ਯਾਰ ਖੇਤ ਲਾਈ ਲਵਾਂਗੇ ਐਤਕੀਂ ਦੋ ਤਿੰਨ ਵੱਟਾਂ। ਹੈਂ?
ਡਾਕਟਰ ਬਹੁਤ ਮਿਹਨਤ ਕਰਦੇ ਆ ਇੱਥੇ।
ਹਾਂ।
ਪਰ ਇਹਨਾਂ ਦਾ ਜਿਹੜਾ ਆਦਾਨ ਪ੍ਰਦਾਨ ਆ ਕਿਸਾਨਾਂ ਦੇ ਤੇ ਯੂਨੀਵਰਸਿਟੀ ਦੇ ਵਿਚਾਲੇ ਜਿਹੜਾ ਪੁਲ ਨਹੀਂ ਬਣਿਆ।
ਪੁਲ ਨਹੀਂ ਬਣਿਆ।
ਹਾਂ।
ਹਾਂ।
ਇਹ ਪੁਲ ਦਾ ਕੰਮ ਕਰਨਾ ਚਾਹੀਦਾ ਹੁਣ ਸਰਕਾਰ।
ਉਹ ਬਾਈ ਜੀ, ਆਪਾਂ ਪਹੁੰਚ ਚੁੱਕੇ ਆ ਇਸ ਟਾਈਮ ਮੇਲਾ ਗਰਾਊਂਡ ਦੇ ਵਿੱਚ। ਦੇਖੋ ਗੁਰਬਾਜ ਕੰਪਨੀ ਦੀ ਸਟਾਲ ਕਿੱਡੇ ਵੱਡੇ ਪੱਧਰ ਤੇ ਲੱਗੀ ਵੀ ਆ ਭਰਾਵੋ, ਤੇ ਇੱਥੇ ਫਿਰਦੇ ਆ ਸਾਰੇ ਕਿਸਾਨ ਵੀਰ। ਤੇ ਦੇਖੋ ਬਾਈ ਜੀ, ਮੇਲੇ ਦੇ ਵਿੱਚ ਕਿਸਾਨਾਂ ਦਾ ਜਿਹੜਾ ਰੁਝਾਨ ਹੈਗਾ, ਤੇ ਮੌਸਮ ਵੀ ਉੱਤੋਂ ਬਹੁਤ ਵਧੀਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਤੇ ਦਿਖਾਉਣੇ ਆ ਜੀ ਤੁਹਾਨੂੰ ਸਾਰਾ।
ਲਓ ਜੀ ਮਿੱਤਰੋ,
ਵੱਖਰੀਆਂ ਅਪਡੇਟਸ ਨੇ ਤੇ ਹਾਂ, ਅਗਲੀ ਵਾਰ ਹੁਣ ਥੋੜੇ
ਇੱਥੇ ਦੇਖੋ ਭਰਾਵੋ, ਮਹਿੰਦਰਾ ਦੇ ਟਰੈਕਟਰ ਤੇ ਦੇਖੋ ਕਿਵੇਂ ਕਿਸਾਨ ਵੀਰ ਬਾਈ ਉਹ ਕਰਦੇ ਹੈਗੇ। ਆਜੋ, ਆਜੋ, ਆਜੋ।